ਸਲੋਕ ਮਹੱਲਾ ਪੰਜਵਾ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ, ਨਾਨਕ ਸਰਣ ਤੁਹਾਰੀਆ ਪੇਖੋ ਸਦਾ ਹਜੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਪੰਜ ਸੌ ਅਠਾਰਾਂ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਗੂਜਰੀ ਦੇ ਵਿੱਚ। ਵਾਰ ਦੀ ਚੌਥੀ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ। ਕਹਿੰਦੇ, ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਅਰਥਾਤ ਕਿ ਹੇ ਮੇਰੇ ਸੱਜਣ, ਹੇ ਮੇਰੇ ਮਿੱਤਰ, ਹੇ ਮੇਰੇ ਪਿਆਰੇ ਪਰਮੇਸ਼ਰ ਜੀ, ਮੈਂ ਸਦਾ ਹੀ ਤੇਰੇ ਚਰਨਾਂ ਦੀ ਧੂੜ ਹੋਈ ਰਹਾਂ। ਭਾਵ ਕਿ ਨਿਰਮਾਣ ਹੋ ਕੇ ਜੀਵਨ ਬਤੀਤ ਕਰਨਾ ਕਰਾਂ, ਹੰਕਾਰ ਘਮੰਡ ਗਰੂਰ ਤੋਂ ਰਹਿਤ ਹੋ ਕੇ ਜੀਵਨ ਬਸਰ ਕਰਨਾ ਕਰਾਂ। ਕਹਿੰਦਾ, ਨਾਨਕ ਸਰਣ ਤੁਹਾਰੀਆ ਪੇਖੋ ਸਦਾ ਹਜੂਰਾ। ਨਾਨਕ ਸਰਣ ਤੁਹਾਰੀਆ, ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਪਰਮੇਸ਼ਰ ਜੀ, ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਤੇਰੀ ਸ਼ਰਨ ਦੇ ਵਿੱਚ ਪਈ ਹੋਈ ਹਾਂ ਅਤੇ ਪੇਖੋ ਸਦਾ ਹਜੂਰ, ਅਰਥਾਤ ਕਿ ਸਦਾ ਹੀ ਤੈਨੂੰ ਹਾਜ਼ਰ ਨਾਜ਼ਰ ਕਰਕੇ, ਪ੍ਰਤੱਖ ਪ੍ਰਗਟ ਕਰਕੇ ਵੇਖਣਾ ਕਰਦੀ ਹਾਂ। ਸੋ ਅੱਗੋਂ ਦੂਸਰਾ ਸ਼ਲੋਕ ਮਹਾਰਾਜ ਜੀਆਂ ਦੀ ਪੌੜੀ ਦੇ ਨਾਲ। ਮਹੱਲਾ ਪੰਜਵਾ। ਪਤਿਤ ਪੁਨੀਤ ਅਸੰਖ ਹੋਏ ਹਰ ਚਰਣੀ ਮਨ ਲਾਗ, ਅੱਠ ਸੱਠ ਤੀਰਥ ਨਾਮ ਪ੍ਰਭ ਜਿਸ ਨਾਨਕ ਮਸਤਕ ਭਾਗ। ਪਤਿਤ ਪੁਨੀਤ ਅਸੰਖ ਹੋਏ, ਅਸੰਖ ਅਰਥਾਤ ਅਣਗਿਣਤ ਹੀ, ਪਤਿਤਾਂ ਤੋਂ ਪੁਨੀਤ ਹੋ ਗਏ, ਅਪਵਿੱਤਰਾਂ ਤੋਂ ਸ਼ੁੱਧ ਹੋ ਗਏ, ਪਵਿੱਤਰ ਹੋ ਗਏ, ਮਲੀਨਾਂ ਤੋਂ, ਗੰਦਿਆਂ ਤੋਂ, ਭਿੱਟਿਆਂ ਹੋਇਆਂ ਤੋਂ ਮਹਾਰਾਜ ਕਹਿੰਦੇ ਪਾਕ ਹੋ ਗਏ। ਕਿਵੇਂ? ਹਰ ਚਰਣੀ ਮਨ ਲਾਗ, ਹਰੀ ਜੀ ਦੇ ਚਰਨਾਂ ਦੇ ਵਿੱਚ ਮਨ ਲਾ ਕੇ ਅਣਗਿਣਤ ਹੀ ਮਲੀਨ ਲੋਕ ਸ਼ੁੱਧ ਹੋ ਗਏ। ਕਹਿੰਦੇ ਅੱਠ ਸੱਠ ਤੀਰਥ ਨਾਮ ਪ੍ਰਭ ਜਿਸ ਨਾਨਕ ਮਸਤਕ ਭਾਗ। ਅੱਠ ਸੱਠ ਤੀਰਥ ਨਾਮ ਪ੍ਰਭ, ਅਰਥਾਤ ਕਿ ਅਸਲ ਦੇ ਵਿੱਚ ਪ੍ਰਭੂ ਜੀ ਦਾ ਨਾਮ ਹੀ, ਉਹ ਸੁਆਮੀ ਜੀ ਦਾ, ਪਰਮੇਸ਼ਰ ਜੀ ਦਾ ਨਾਮ ਹੀ ਅੱਠ ਔਰ ਸੱਠ ਭਾਵ ਅਠਾਹਠ ਤੀਰਥ ਹੈ। ਪਰ ਮਿਲਦਾ ਕਿਹਨੂੰ ਹੈ? ਮਹਾਰਾਜ ਕਹਿੰਦੇ ਪਰਮੇਸ਼ਰ ਦਾ ਨਾਮ ਰੂਪੀ ਅਠਾਹਠ ਤੀਰਥ। ਕਹਿੰਦਾ ਜਿਸ ਨਾਨਕ ਮਸਤਕ ਭਾਗ, ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਜਿਹਦੇ ਮੱਥੇ ਦੇ ਭਾਗ ਬਹੁਤ ਵੱਡੇ ਹੋਣ, ਉਹਨੂੰ ਹੀ ਭਾਈ ਨਾਮ ਰੂਪੀ ਤੀਰਥ ਦੀ ਦਾਤ ਪ੍ਰਾਪਤ ਹੁੰਦੀ ਹੈ। ਸੋ ਅੱਗੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਵਾਰ ਦੀ ਪੌੜੀ। ਪੌੜੀ। ਨਿਤ ਜਪਿਆ ਸਾਸ ਗਿਰਾਸ ਨਾਉ ਪਰਵਰਦਿਗਾਰ ਦਾ, ਜਿਸਨੋ ਕਰੇ ਰਹਮ ਤਿਸ ਨ ਵਿਸਾਰਦਾ। ਨਿਤ ਜਪਿਆ ਸਾਸ ਗਿਰਾਸ ਨਾਉ ਪਰਵਰਦਿਗਾਰ ਦਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਨਿਤ ਹੀ ਸਵਾਸ ਗਿਰਾਸ ਅਰਥਾਤ ਕਿ ਸਾਹ ਅੰਦਰ ਲੈਂਦਿਆਂ ਤੇ ਬਾਹਰ ਕੱਢਦਿਆਂ, ਜਾਂ ਫਿਰ ਸਾਹ ਲੈਂਦਿਆਂ ਤੇ ਰੋਟੀ ਪਾਣੀ ਖਾਂਦਿਆਂ ਉਹ ਪਰਮੇਸ਼ਰ ਜੀ ਦੇ ਨਾਮ ਨੂੰ ਜਪਣਾ ਕਰੀਏ। ਕਿਹੜੇ ਪਰਮੇਸ਼ਰ ਜੀ ਦੇ? ਜਿਹੜਾ ਪਰਵਰਦਿਗਾਰ ਅਰਥਾਤ ਪਾਲਣਹਾਰ ਹੈ ਸਾਰੀ ਸ੍ਰਿਸ਼ਟੀ ਦਾ, ਭਾਈ ਉਸ ਦੇ ਨਾਮ ਨੂੰ ਜਪਣਾ ਕਰੀਏ ਨਿਤ ਹੀ। ਕਹਿੰਦੇ ਜਿਸ ਨੋ ਕਰੇ ਰਹਮ ਤਿਸ ਨਾ ਵਿਸਾਰਦਾ। ਜਿਹਦੇ ਤੇ ਉਹ ਅਕਾਲ ਪੁਰਖ ਵਾਹਿਗੁਰੂ ਰਹਿਮ ਕਰਦਾ ਹੈ, ਤਰਸ ਕਰਦਾ ਹੈ ਨਾ, ਤਿਸ ਨਾ ਵਿਸਾਰਦਾ, ਉਹਨੂੰ ਅਕਾਲ ਪੁਰਖ ਵਾਹਿਗੁਰੂ ਆਪਣੇ ਮਨ ਤੋਂ ਵਿਸਾਰਦਾ ਨਹੀਂ ਭਾਈ। ਅਸਲ ਦੇ ਵਿੱਚ ਅਸੀਂ ਪਰਮੇਸ਼ਰ ਨੂੰ ਚੇਤੇ ਨਹੀਂ ਕਰਦੇ, ਪਰਮੇਸ਼ਰ ਸਾਨੂੰ ਚੇਤੇ ਕਰ ਰਿਹਾ ਹੁੰਦਾ ਹੈ। ਜਿਵੇਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੁਖਮਨੀ ਸਾਹਿਬ ਦੇ ਵਿੱਚ ਕਿਰਪਾ ਕਰਦੇ ਨੇ ਨਾ ਕਿ ਭਾਈ ਅਸਲ ਦੇ ਵਿੱਚ ਪਿਆਰੇ ਤਾਂ ਉਹ ਨੇ ਜਿਨ੍ਹਾਂ ਨੂੰ ਪਰਮੇਸ਼ਰ ਸਵਾਸ ਸਵਾਸ ਚੇਤੇ ਕਰਦਾ ਹੈ। ਕਹਿੰਦੇ ਆਪਣੇ ਜਨ ਕੋ ਸਾਸ ਸਾਸ ਸਮਾਰੇ, ਨਾਨਕ ਹੋਏ ਪਰਮੇਸ਼ਰ ਕੇ ਪਿਆਰੇ। ਅਸਲ ਦੇ ਵਿੱਚ ਅਸੀਂ ਉਦੋਂ ਹੀ ਪਰਮੇਸ਼ਰ ਨੂੰ ਚੇਤੇ ਕਰਦੇ ਹਾਂ ਜਦੋਂ ਪਰਮੇਸ਼ਰ ਜੀ ਸਾਨੂੰ ਚੇਤੇ ਕਰ ਰਹੇ ਹੁੰਦੇ ਨੇ। ਮਹਾਰਾਜ ਕਹਿੰਦੇ ਜਿਸ ਨੋ ਕਰੇ ਰਹਮ ਤਿਸ ਨੋ ਵਿਸਾਰਦਾ, ਆਪ ਉਪਾਵਣਹਾਰ ਆਪੇ ਹੀ ਮਾਰਦਾ। ਜੀਵਾਂ ਨੂੰ ਉਤਪੰਨ ਕਰਨੇ ਹਾਰਾ, ਪੈਦਾ ਕਰਨੇ ਹਾਰਾ ਵੀ ਉਹ ਆਪ ਹੀ ਹੈ ਤੇ ਮਾਰਦਾ ਵੀ ਆਪ ਹੀ ਹੈ। ਮਹਾਰਾਜ ਕਹਿੰਦੇ ਕਹਿੰਦੇ ਸਭ ਕਿਛ ਜਾਣੈ ਜਾਣ ਬੁੱਝ ਵਿਚਾਰਦਾ। ਉਹ ਅਕਾਲ ਪੁਰਖ ਵਾਹਿਗੁਰੂ ਤੇ ਸਾਰਾ ਕੁਝ ਹੀ ਜਾਣਦਾ ਹੈ, ਜਾਣੀ ਜਾਣ ਹੈ, ਸਾਡੇ ਅੰਦਰ ਦੀਆਂ ਜਾਣਦਾ ਹੈ, ਘਟ ਘਟ ਕੇ ਅੰਤਰ ਕੀ ਜਾਣਤ ਹੈ। ਔਰ ਮਹਾਰਾਜ ਕਹਿੰਦੇ ਬੁੱਝ ਵਿਚਾਰਦਾ, ਉਹ ਪਰਮੇਸ਼ਰ ਜੀ ਨੂੰ ਸਾਰੇ ਪਸਾਰੇ ਦੇ ਵਿੱਚੋਂ ਬੁੱਝ ਕੇ ਅਸੀਂ ਉਸ ਨੂੰ ਵਿਚਾਰਨਾ ਕਰਦੇ ਹਾਂ, ਉਸ ਦਾ ਚਿੰਤਨ ਕਰਨਾ ਕਰਦੇ ਹਾਂ। ਕਹਿੰਦੇ ਅਨਿਕ ਰੂਪ ਖਿਨ ਮਾਹਿ ਕੁਦਰਤ ਧਾਰਦਾ। ਉਹ ਆਪਣੀ ਕੁਦਰਤ ਦੇ ਦੁਆਰਾ, ਆਪਣੀ ਸ਼ਕਤੀ ਦੇ ਦੁਆਰਾ ਪ੍ਰਕਿਰਤੀ ਦੇ ਵਿੱਚ ਅਨੇਕਾਂ ਹੀ ਰੂਪ ਧਾਰਨ ਕਰਦਾ ਹੈ। ਜਿਵੇਂ ਮਹਾਰਾਜ ਕਹਿੰਦੇ ਨਾ, ਕਹੂੰ ਫੂਲ ਰਾਜਾ ਹੋਇਆ ਬੈਠਾ, ਕਿਤੇ ਫੁੱਲ ਕੇ ਬ੍ਰਹਮੇ ਵਾਂਗੂ ਰਾਜਾ ਬਣਿਆ ਬੈਠਾ, ਤੇ ਕਹੂੰ ਸਿਮਟ ਭਇਓ ਸ਼ੰਕਰ ਇਕੈਠਾ, ਤੇ ਕਿਤੇ ਸ਼ਿਵਜੀ ਵਾਂਗੂ ਸੁੰਗੜ ਕੇ ਸਮਾਧੀ ਲਾ ਕੇ ਬੈਠਾ ਹੋਇਆ ਹੈ। ਮਹਾਰਾਜ ਕਹਿੰਦੇ ਆਪਣੀ ਕੁਦਰਤ ਦੇ ਦੁਆਰਾ, ਆਪਣੀ ਸ਼ਕਤੀ ਦੇ ਦੁਆਰਾ ਪ੍ਰਕਿਰਤੀ ਦੇ ਵਿੱਚ ਅਨੇਕਾਂ ਹੀ ਰੂਪ ਧਾਰਨ ਕਰਦਾ ਹੈ ਉਹ ਅਕਾਲ ਪੁਰਖ ਵਾਹਿਗੁਰੂ। ਕਹਿੰਦੇ ਜਿਸ ਨੂੰ ਲਾਏ ਸੱਚ ਤਿਸਹਿ ਉਧਾਰਦਾ।
ਤੇ ਜਿਹਨੂੰ ਵੀ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਕੇ ਸੱਚ ਵਾਲੇ ਬੰਨੇ ਲਾ ਦੇਵੇ, ਸੱਚੇ ਨਾਮ ਵਾਲੇ ਬੰਨੇ ਲਾ ਦੇਵੇ, ਤਿਸਹਾ ਉਧਾਰਦਾ, ਉਹਦਾ ਉਧਾਰ ਕਰ ਦਿੰਦੇ ਨੇ ਪਾਤਸ਼ਾਹ ਜੀ, ਪਾਰ ਉਤਾਰਾ ਕਰ ਦਿੰਦੇ ਨੇ। ਕਹਿੰਦੇ ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ। ਜਿਹਦੇ ਉਹ ਅਕਾਲ ਪੁਰਖ ਵਾਹਿਗੁਰੂ ਵੱਲ ਹੋਵੇ, ਜਿਹਦੇ ਪਾਸੇ ਹੋਵੇ, ਉਹ ਮਹਾਰਾਜ ਕਹਿੰਦੇ ਕਦੇ ਵੀ ਹਾਰਦਾ ਨਹੀਂ ਜੀਵਨ ਰੂਪੀ ਬਾਜੀ ਨੂੰ, ਜਗਤ ਦੇ ਵਿੱਚ ਕੋਈ ਵੀ ਖੇਡ ਹਾਰਦਾ ਨਹੀਂ ਉਹ। ਕਹਿੰਦੇ ਸਦਾ ਅਭਾਗ ਦੀਬਾਣ ਹੈ ਹਉ ਤਿਸ ਨਮਸਕਾਰ ਦਾ। ਸਦਾ ਅਭਾਗ ਦੀਵਾਨ ਹੈ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਦੀਵਾਨ, ਅਰਥਾਤ ਦਰਬਾਰ ਜਾਂ ਕਚਹਿਰੀ, ਸਦਾ ਹੀ ਅਭਾਗ ਅਰਥਾਤ ਅਬਿਨਾਸ਼ੀ ਹੈ, ਕਦੇ ਵੀ ਨਾਸ਼ ਨਹੀਂ ਹੁੰਦਾ ਉਹਦੇ ਦਰਬਾਰ ਦਾ, ਉਹਦੀ ਕਚਹਿਰੀ ਦਾ। ਕਹਿੰਦੇ ਹਉ ਤਿਸ ਨਮਸਕਾਰ ਦਾ। ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਅਸੀਂ ਸਦਾ ਹੀ ਉਸ ਨੂੰ ਨਮਸਕਾਰ ਕਰਨੀ ਕਰਦੇ ਹਾਂ, ਪ੍ਰਣਾਮ ਕਰਨੀ ਕਰਦੇ ਹਾਂ, ਚਰਨ ਬੰਦਨਾ ਕਰਨੀ ਕਰਦੇ ਹਾਂ। ਸੋ ਅੱਗੋਂ ਪੰਜਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਛੋਡੀਐ ਦੀਜੈ ਅਗਨ ਜਲਾਏ। ਜੀਵ ਦਇਆ ਨਿਤ ਜਾਪੀਐ ਨਾਨਕ ਸਾਚਾ ਨਾਉ। ਕਾਮ ਕ੍ਰੋਧ ਲੋਭ ਛੋਡੀਐ, ਮਹਾਰਾਜ ਕਹਿੰਦੇ ਕਾਮ ਕ੍ਰੋਧ ਲੋਭ ਮੋਹ ਵਗੈਰਾ ਨੂੰ, ਅਹੰਕਾਰ ਵਗੈਰਾ ਨੂੰ ਛੱਡਣਾ ਕਰੀਏ ਭਾਈ, ਕੀ ਕਰੀਏ ਇਹਨਾਂ ਦਾ? ਕਹਿੰਦੇ ਦੀਜੈ ਅਗਨ ਜਲਾਏ, ਇਹਨਾਂ ਸਾਰਿਆਂ ਨੂੰ ਅੱਗ ਦੇ ਵਿੱਚ ਜਲਾਉਣਾ ਕਰੀਏ, ਲੂਹਣਾ ਕਰੀਏ, ਸਾੜਨਾ ਕਰੀਏ। ਕਹਿੰਦੇ ਜੀਵ ਦਇਆ ਨਿਤ ਜਾਪੀਐ ਨਾਨਕ ਸਾਚਾ ਨਾਉ। ਤੇ ਜਿੰਨਾ ਚਿਰ ਵੀ ਜਿਉਂਦੇ ਆ ਨਾ, ਆਪਣੇ ਅੰਤਮ ਸਵਾਸ ਤਾਈਂ ਮਹਾਰਾਜ ਕਹਿੰਦੇ ਨਿਤ ਹੀ ਉਸ ਨੂੰ ਜਪਦੇ ਰਹੀਏ। ਕਿਹਨੂੰ? ਨਾਨਕ ਸਾਚਾ ਨਾਉ, ਸੱਚੇ ਪਰਮੇਸ਼ਰ ਦੇ ਸੱਚੇ ਨਾਮ ਨੂੰ ਜਪਣਾ ਕਰੀਏ ਭਾਈ ਜਿੰਨਾ ਚਿਰ ਜਿਉਂਦੇ ਹਾਂ। ਸੋ ਅੱਗੋਂ ਦੂਸਰਾ ਸ਼ਲੋਕ ਪੌੜੀ ਪੰਜਵੀਂ ਦੇ ਨਾਲ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ। ਮਹੱਲਾ ਪੰਜਵਾਂ। ਸਿਮਰਤ ਸਿਮਰਤ ਪ੍ਰਭ ਆਪਣਾ ਸਭ ਫਲ ਪਾਏ ਆਹੇ। ਨਾਨਕ ਨਾਮ ਅਰਾਧਿਆ ਗੁਰ ਪੂਰਾ ਦੀਆ ਮਿਲਾਏ। ਸਿਮਰਤ ਸਿਮਰਤ ਪ੍ਰਭ ਆਪਣਾ, ਮਹਾਰਾਜ ਕਹਿੰਦੇ ਚੇਤੇ ਕਰਦਿਆਂ ਕਰਦਿਆਂ ਆਪਣੇ ਪ੍ਰਭੂ ਜੀ ਨੂੰ, ਆਪਣੇ ਸੁਆਮੀ ਜੀ ਨੂੰ ਸਭ ਫਲ ਪਾਏ ਆਹੇ, ਸਾਰੇ ਫਲ ਪਾਏ ਹਨ ਅਸੀਂ ਉਸ ਨੂੰ ਚੇਤੇ ਕਰਦਿਆਂ ਕਰਦਿਆਂ। ਕਹਿੰਦੇ ਨਾਨਕ ਨਾਮ ਅਰਾਧਿਆ ਗੁਰ ਪੂਰੈ ਦੀਆ ਮਿਲਾਏ।
ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਉਸ ਦੇ ਨਾਮ ਨੂੰ ਆਰਾਧਨਾ ਕੀਤਾ ਹੈ, ਚੇਤੇ ਕਰਨਾ ਕੀਤਾ ਹੈ, ਨਾਨਕ ਨਾਮ ਆਰਾਧਿਆ। ਔਰ ਪਾਤਸ਼ਾਹ ਕਹਿੰਦੇ ਗੁਰ ਪੂਰੈ ਦੀਆ ਮਿਲਾਏ, ਤੇ ਪੂਰੇ ਗੁਰੂ ਨੇ ਪਰਮੇਸ਼ਰ ਜੀ ਦੇ ਨਾਲ ਮਿਲਾਉਣਾ ਕੀਤਾ ਹੈ। ਸੋ ਅੱਗੋਂ ਪੌੜੀ ਪੰਜਵੀਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਵਾਰ ਦੀ ਪੌੜੀ। ਸੋ ਮੁਕਤਾ ਸੰਸਾਰ ਜ ਗੁਰ ਉਪਦੇਸਿਆ, ਤਿਸ ਕੀ ਗਈ ਬਲਾਏ ਮਿਟੇ ਅੰਦੇਸਿਆ। ਸੋ ਮੁਕਤਾ ਸੰਸਾਰ ਜ ਗੁਰ ਉਪਦੇਸਿਆ। ਸੰਸਾਰ ਦੇ ਵਿੱਚ, ਜਗਤ ਦੇ ਵਿੱਚ, ਵਿਸ਼ਵ ਦੇ ਵਿੱਚ ਕੇਵਲ ਤੇ ਕੇਵਲ ਉਹੀ ਗੁਰਮੁਖ ਗੁਰੂ ਪਿਆਰਾ ਮੁਕਤਾ ਹੈ, ਆਜ਼ਾਦ ਹੈ, ਬੰਧਨਾਂ ਤੋਂ ਰਹਿਤ ਹੈ। ਕਿਹੜਾ? ਜੇ ਗੁਰ ਉਪਦੇਸਿਆ, ਜਿਹਨੂੰ ਗੁਰੂ ਮਹਾਰਾਜ ਜੀ ਨੇ ਉਪਦੇਸ਼ ਕੀਤਾ ਹੈ, ਸਿੱਖਿਆ ਦਿੱਤੀ ਹੈ, ਦੀਖਿਆ ਦਿੱਤੀ ਹੈ। ਕਹਿੰਦੇ ਤਿਸ ਕੀ ਗਈ ਬਲਾਏ ਮਿਟੇ ਅੰਦੇਸਿਆ। ਔਰ ਜਿਹਨੇ ਵੀ ਗੁਰੂ ਮਹਾਰਾਜ ਜੀਆਂ ਦੀ ਸਿੱਖਿਆ ਗ੍ਰਹਿਣ ਕੀਤੀ ਹੈ ਨਾ, ਤਿਸ ਕੀ ਗਈ ਬਲਾਏ, ਉਹਦੀਆਂ ਬਲਾਵਾਂ ਜਾਂਦੀਆਂ ਰਹੀਆਂ, ਬਿਪਤਾਵਾਂ ਜਾਂਦੀਆਂ ਰਹੀਆਂ, ਚਿੰਤਾਵਾਂ ਝੋਰੇ ਜਾਂਦੇ ਰਹੇ। ਔਰ ਮਹਾਰਾਜ ਕਹਿੰਦੇ ਮਿਟੇ ਅੰਦੇਸਿਆ, ਉਹਦੇ ਸਾਰੇ ਅੰਦੇਸੇ, ਸਾਰੇ ਫਿਕਰ ਜਿਹੜੇ ਮਿਟ ਗਏ। ਕਹਿੰਦੇ ਤਿਸ ਕਾ ਦਰਸ਼ਨ ਦੇਖ ਜਗਤ ਨਿਹਾਲ ਹੋਏ। ਤੇ ਉਸ ਗੁਰਮੁਖ ਗੁਰੂ ਪਿਆਰੇ ਦਾ ਦਰਸ਼ਨ ਦੇਖ ਕੇ ਨਾ, ਦੀਦਾਰ ਕਰਕੇ, ਤੇ ਸਾਰਾ ਜਗਤ ਹੀ ਮਹਾਰਾਜ ਕਹਿੰਦੇ ਨਿਹਾਲ ਹੋ ਜਾਂਦਾ, ਦੁੱਖਾਂ ਤੋਂ ਰਹਿਤ ਹੋ ਜਾਂਦਾ। ਜਨ ਕੈ ਸੰਗ ਨਿਹਾਲ ਪਾਪਾ ਮੈਲ ਧੋਏ। ਤੇ ਜਨਾਂ ਦਾ ਸੰਗ ਕਰਕੇ ਨਾ, ਗੁਰਮੁਖਾਂ ਗੁਰੂ ਪਿਆਰਿਆਂ ਦਾ, ਹਰੀ ਦੇ ਦਾਸਾਂ ਦਾ ਸੰਗ ਕਰਕੇ ਨਿਹਾਲ ਹੋ ਜਾਈਦਾ ਭਾਈ। ਔਰ ਮਹਾਰਾਜ ਕਹਿੰਦੇ ਪਾਪਾ ਮੈਲ ਧੋਏ, ਪਾਪਾਂ ਦੀ ਮੈਲ ਧੋ ਲਈਦੀ ਆਪਣੇ ਮਨ ਤੋਂ ਗੁਰਮੁਖਾਂ ਦਾ ਸੰਗ ਕਰਕੇ। ਕਹਿੰਦੇ ਅੰਮ੍ਰਿਤ ਸਾਚਾ ਨਾਉ ਉਥੈ ਜਾਪੀਐ, ਮਨ ਕੋ ਹੋਏ ਸੰਤੋਖ ਭੁੱਖਾ ਤਰਾਪੀਐ। ਅੰਮ੍ਰਿਤ ਸਾਚਾ ਨਾਉ ਉਥੈ ਜਾਪੀਐ, ਉਥੈ ਅਰਥਾਤ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੀ ਸੰਗਤ ਦੇ ਵਿੱਚ ਨਾ ਨਾਮ ਰੂਪੀ ਅੰਮ੍ਰਿਤ ਨੂੰ ਜਪਣਾ ਕਰੀਦਾ। ਕਿਹਦੇ ਨਾਮ ਨੂੰ? ਸਾਚਾ ਨਾਉ, ਸੱਚੇ ਪਰਮੇਸ਼ਰ ਦੇ ਸੱਚੇ ਨਾਮ ਨੂੰ ਭਾਈ ਗੁਰਮੁਖਾਂ ਦੀ ਸੰਗਤ ਦੇ ਵਿੱਚ ਜਪੀਦਾ ਹੈ। ਕਹਿੰਦੇ ਮਨ ਕੋ ਹੋਏ ਸੰਤੋਖ ਭੁੱਖਾ ਧਰਾਪੀਐ। ਤੇ ਗੁਰਮੁਖਾਂ ਦੀ ਸੰਗਤ ਦੇ ਵਿੱਚ ਪਰਮੇਸ਼ਰ ਜੀ ਦੇ ਸੱਚੇ ਨਾਮ ਨੂੰ ਜਪਣ ਦੇ ਸਦਕਾ ਮਨ ਨੂੰ ਸੰਤੋਖ ਹੁੰਦਾ ਭਾਈ, ਮਨ ਸਬਰ ਦੇ ਵਿੱਚ, ਸ਼ੁਕਰ ਦੇ ਵਿੱਚ ਆਉਂਦਾ ਹੈ। ਭੁੱਖਾ ਧਰਾਪੀਐ ਤੇ ਭੁੱਖਾ ਰੱਜ ਜਾਂਦਾ ਮਹਾਰਾਜ ਕਹਿੰਦੇ, ਫਿਰ ਭੁੱਖੋਂ ਭੁੱਖੋਂ ਨਹੀਂ ਕਰਦਾ ਮਨ। ਕਹਿੰਦੇ ਜਿਸ ਘਟ ਵਸਿਆ ਨਾਉ ਤਿਸ ਬੰਧਨ ਕਾਟੀਐ, ਗੁਰ ਪ੍ਰਸਾਦ ਕਿਨਾ ਵਿਰਲਾ ਹਰ ਤਨ ਖਾਟੀਐ।
ਜਿਸ ਘਟ ਵਸਿਆ ਨਾਉ ਤਿਸ ਬੰਧਨ ਕਾਟੀਐ। ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਦੇ ਘਟ ਅਰਥਾਤ ਹਿਰਦੇ ਦੇ ਵਿੱਚ ਪਰਮੇਸ਼ਰ ਜੀ ਦਾ ਨਾਮ ਵਸ ਜਾਂਦਾ ਹੈ, ਤਿਸ ਬੰਧਨ ਕਾਟੀਐ, ਤੇ ਉਸ ਗੁਰਮੁਖ ਗੁਰੂ ਪਿਆਰੇ ਦੇ ਬੰਧਨ ਕੱਟ ਦਿੱਤੇ ਜਾਂਦੇ ਨੇ। ਮਾਇਆ ਦੇ ਬੰਧਨ, ਵਿਕਾਰਾਂ ਦੇ ਬੰਧਨ ਉਹਦੇ ਮਨ ਤੋਂ ਕੱਟ ਦਿੱਤੇ ਜਾਂਦੇ ਨੇ। ਕਹਿੰਦੇ ਗੁਰ ਪ੍ਰਸਾਦ ਕਿਨੈ ਬਿਰਲਾ ਹਰ ਧਨ ਖਾਟੀਆ। ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਕਿਸੇ ਵਿਰਲੇ ਨੇ ਹੀ ਹਰੀ ਧਨ ਨੂੰ, ਨਾਮ ਰੂਪੀ ਧਨ ਨੂੰ ਖੱਟਣਾ ਕੀਤਾ ਭਾਈ। ਸੋ ਅੱਗੋਂ ਛੇਵੀਂ ਪੌੜੀ ਦੇ ਨਾਲ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਸ਼ਲੋਕ ਪਹਿਲਾ। ਸ਼ਲੋਕ ਮਹੱਲਾ ਪੰਜਵਾਂ। ਮਨ ਮਹਾ ਚਿਤਵੋ ਚਿਤਵਨੇ ਉਦਮ ਕਰੋ ਉਠ ਨੀਤ, ਹਰ ਕੀਰਤਨ ਕਾ ਆਹਰੋ ਹਰ ਦੇਹੁ ਨਾਨਕ ਕੈ ਮੀਤ। ਮਨ ਮਹਿ ਚਿਤਵੋ ਚਿਤਵਨੀ, ਮੈਂ ਚੱਤੋ ਪੈਰ ਆਪਣੇ ਮਨ ਦੇ ਵਿੱਚ ਇਹੋ ਚਿਤਵਨੀਆਂ ਚਿਤਵਦਾ ਰਹਿੰਦਾ ਹਾਂ, ਇਹੋ ਹੀ ਸੋਚਾਂ ਸੋਚਦਾ ਰਹਿੰਦਾ ਹਾਂ ਕਿ ਉਦਮ ਕਰੋ ਉਠ ਨੀਤ, ਕਿ ਨਿੱਤ ਨਵੇਂ ਸੂਰਜ ਉੱਠ ਕੇ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਪਹੁ ਫੁਟਾਲੇ ਉੱਠ ਕੇ ਤੁਹਾਡੇ ਨਾਮ ਦਾ ਉਦਮ ਕਰਨਾ ਕਰਾਂ, ਤੁਹਾਡੇ ਨਾਮ ਦੇ ਜਾਪ ਦਾ ਉਪਰਾਲਾ ਕਰਨਾ ਕਰਾਂ। ਸੋ ਇਸ ਕਰਕੇ ਮਹਾਰਾਜ ਕਹਿੰਦੇ ਹਰ ਕੀਰਤਨ ਕਾ ਆਹਰੋ ਹਰ ਦੇਹੁ ਨਾਨਕ ਕੇ ਮੀਤ। ਤੇ ਹੇ ਮੇਰੇ ਨਾਨਕ ਦੇ ਮਿੱਤਰ ਪਰਮੇਸ਼ਰ ਜੀ, ਸਾਨੂੰ ਕੇਵਲ ਤੇ ਕੇਵਲ ਹਰੀ ਜੀ ਆਪਣੇ ਕੀਰਤਨ ਦਾ, ਆਪਣੇ ਨਾਮ ਦੇ ਜਾਪ ਦਾ ਆਹਰ ਬਖਸ਼ੋ, ਉਦਮ ਬਖਸ਼ੋ ਜੀ। ਸੋ ਅੱਗੋਂ ਸ਼ਲੋਕ ਦੂਸਰਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ। ਮਹੱਲਾ ਪੰਜਵਾਂ। ਦ੍ਰਿਸ਼ਟ ਧਾਰ ਪ੍ਰਭ ਰਾਖਿਆ ਮਨ ਤਨ ਰਤਾ ਮੂਲ, ਨਾਨਕ ਜੋ ਪ੍ਰਭ ਭਾਣੀਆਂ ਮਰੋ ਵਿਚਾਰੀ ਸੂਲ। ਦ੍ਰਿਸ਼ਟ ਧਾਰ ਪ੍ਰਭ ਰਾਖਿਆ, ਉਹ ਪ੍ਰਭੂ ਜੀ ਨੇ, ਸੁਆਮੀ ਜੀ ਨੇ, ਮਾਲਕ ਜੀ ਨੇ ਆਪਣੀ ਦ੍ਰਿਸ਼ਟੀ ਧਾਰਨ ਕਰਕੇ, ਕਿਰਪਾ ਦ੍ਰਿਸ਼ਟੀ ਪਾ ਕੇ ਸਾਨੂੰ ਰੱਖਣਾ ਕੀਤਾ, ਬਚਾਉਣਾ ਕੀਤਾ। ਮਨ ਤਨ ਰਤਾ ਮੂਲ, ਸਾਡਾ ਮਨ ਤੇ ਤਨ ਰੰਗਿਆ ਗਿਆ ਮੂਲ, ਅਰਥਾਤ ਉਸ ਮੁੱਢ ਰੂਪ, ਉਸ ਜੜ ਰੂਪ ਪਰਮੇਸ਼ਰ ਜੀ ਦੇ ਨਾਲ, ਉਹ ਅਸਲੇ ਰੂਪ ਪਰਮੇਸ਼ਰ ਜੀ ਦੇ ਨਾਲ। ਕਹਿੰਦੇ ਨਾਨਕ ਜੋ ਪ੍ਰਭ ਭਾਣੀਆਂ ਮਰੋ ਵਿਚਾਰੀ ਸੂਲ। ਨਾਨਕ ਜੋ ਪ੍ਰਭ ਭਾਣੀਆਂ, ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੀਆਂ ਵੀ ਜੀਵ ਰੂਪੀ ਇਸਤਰੀਆਂ ਉਸ ਪ੍ਰਭੂ ਪਤੀ ਜੀ ਨੂੰ ਭਾ ਗਈਆਂ, ਚੰਗੀਆਂ ਲੱਗ ਗਈਆਂ, ਜਚ ਗਈਆਂ, ਮਰੋ ਵਿਚਾਰੀ ਸੂਲ। ਤੇ ਮਹਾਰਾਜ ਕਹਿੰਦੇ ਉਹਨਾਂ ਦੀ ਵਿਚਾਰੀ ਪੀੜਾ ਜਿਹੜੀ ਹੈ ਨਾ ਉਹ ਮਰ ਜਾਂਦੀ ਹੈ, ਉਹਨਾਂ ਨੂੰ ਪੀੜਾ ਸਤਾਉਂਦੀ ਨਹੀਂ, ਸੂਲ ਜਿਹੜੀ ਆ ਉਹਨਾਂ ਨੂੰ ਦੁੱਖ ਜਿਹੜਾ ਸਤਾਉਂਦਾ ਨਹੀਂ। ਸੋ ਅੱਗੋਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਵਾਰ ਦੀ ਪੌੜੀ। ਪੌੜੀ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ, ਛੋਡ ਸਿਆਣਪ ਸਗਲ ਮਨ ਤਨ ਅਰਪ ਤਰ।
ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਜਿਹੜੀ ਵੀ ਤੇਰੇ ਜੀ ਦੀ, ਤੇਰੀ ਰੂਹ ਦੀ, ਤੇਰੇ ਦਿਲ ਦੀ ਬਿਰਥਾ ਅਰਥਾਤ ਵਿਥਿਆ ਜਾਂ ਪੀੜਾ ਹੋਵੇ ਨਾ, ਤੂੰ ਆਪਣੇ ਗੁਰੂ ਦੇ ਅੱਗੇ ਅਰਦਾਸ ਕਰਨੀ ਕਰਿਆ ਕਰ। ਜੇ ਕੋਈ ਦੁੱਖ ਹੋਵੇ ਤੈਨੂੰ, ਮਹਾਰਾਜ ਕਹਿੰਦੇ ਕੋਈ ਤਕਲੀਫ ਹੋਵੇ, ਕੋਈ ਕਸ਼ਟ ਹੋਵੇ, ਤਾਂ ਗੁਰੂ ਮਹਾਰਾਜ ਜੀਆਂ ਦੇ ਚਰਨਾਂ 'ਚ ਜੋਦੜੀ ਕਰਨੀ ਕਰਿਆ ਕਰ ਭਾਈ। ਕਹਿੰਦੇ ਛੋੜ ਸਿਆਣਪ ਸਗਲ ਮਨ ਤਨ ਅਰਪ ਧਰ। ਤੇ ਆਪਣੀਆਂ ਸਾਰੀਆਂ ਸਿਆਣਪਾਂ, ਆਪਣੀਆਂ ਸਾਰੀਆਂ ਅਕਲਾਂ ਬੁੱਧੀਆਂ ਛੱਡ ਕੇ ਨਾ, ਤੇ ਮਹਾਰਾਜ ਕਹਿੰਦੇ ਮਨ ਤਨ ਅਰਪ ਧਰ, ਆਪਣਾ ਮਨ ਤੇ ਤਨ ਗੁਰੂ ਦੇ ਅਰਪਣ ਕਰਕੇ ਉਹਦੇ ਚਰਨਾਂ ਦੇ ਵਿੱਚ ਧਰਨਾ ਕਰ, ਰੱਖਣਾ ਕਰ, ਟਿਕਾਉਣਾ ਕਰ ਭਾਈ। ਕਹਿੰਦਾ ਪੂਜੋ ਗੁਰ ਕੈ ਪੈਰ ਦੁਰਮਤ ਜਾਏ ਜਰ। ਤੂੰ ਗੁਰੂ ਮਹਾਰਾਜ ਜੀਆਂ ਦੇ ਪੈਰਾਂ ਅਥਵਾ ਚਰਨਾਂ ਦੀ ਪੂਜਾ ਕਰਨੀ ਕਰ, ਦੁਰਮਤ ਜਾਏ ਜਰ, ਤੇ ਖੋਟੀ ਮੱਤ ਤੇਰੇ ਅੰਦਰੋਂ ਸੜ ਜਾਵੇ। ਮਹਾਰਾਜ ਕਹਿੰਦੇ ਜਰ ਜਾਵੇ। ਗੁਰੂ ਮਹਾਰਾਜ ਜੀਆਂ ਦੇ ਪੈਰਾਂ ਦੀ ਪੂਜਾ ਕਰਨੀ ਕਰ, ਭਾਵ ਗੁਰਬਾਣੀ ਦੇ ਅਨੁਸਾਰੀ ਹੋ ਕੇ ਗੁਰੂ ਮਹਾਰਾਜ ਜੀਆਂ ਦੇ ਹੁਕਮ ਨੂੰ ਸਿਰ ਮੱਥੇ ਕਬੂਲ ਕਰਨਾ ਕਰ, ਤੇਰੇ ਅੰਦਰ ਦੀ ਖੋਟੀ ਮੱਤ ਦਾ ਵਿਨਾਸ਼ ਹੋਵੇ। ਕਹਿੰਦੇ ਸਾਧ ਜਨਾਂ ਕੈ ਸੰਗ ਭਵ ਜਲ ਬਿਖਮ ਤਾਰਾ। ਤੇ ਸਾਧ ਜਨਾਂ ਦਾ ਸੰਗ ਕਰਕੇ ਆ ਜਿਹੜਾ ਬਿਖਮ ਅਰਥਾਤ ਡਰਾਉਣਾ ਭਵ ਜਲ ਹੈ ਨਾ, ਸੰਸਾਰ ਰੂਪੀ ਸਮੁੰਦਰ, ਭਾਈ ਇਹਨੂੰ ਤਰਨਾ ਕਰ। ਕਹਿੰਦਾ ਸੇਵਹੁ ਸਤਿਗੁਰ ਦੇਵ ਅੱਗੇ ਨਾ ਮਰਹੁ ਡਰ। ਸੇਵਹੁ ਸਤਿਗੁਰ ਦੇਵ, ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਕਰਨੀ ਕਰ ਅਥਵਾ ਸਿਮਰਨ ਕਰਨਾ ਕਰ। ਜਿਹੜੇ ਦੇਵ ਅਰਥਾਤ ਪ੍ਰਕਾਸ਼ ਸਰੂਪ ਔਰ ਪੂਜਣ ਯੋਗ ਹਨ, ਮਹਾਰਾਜ ਕਹਿੰਦੇ ਅੱਗੇ ਨਾ ਮਰਹੁ ਡਰ, ਤੇ ਅੱਗੇ ਪਰਲੋਕ ਦੇ ਵਿੱਚ ਡਰ ਡਰ ਕੇ ਮਰੇਗਾ ਨਹੀਂ ਜੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕਰੇਗਾ। ਖਿਨ ਮਹਿ ਕਰੇ ਨਿਹਾਲ ਊਣੇ ਸੁਬਰ ਭਰ। ਤੇ ਇੱਕ ਖਿੰਨ ਦੇ ਵਿੱਚ ਹੀ, ਅੱਖ ਪਲਕਾਰੇ ਦੇ ਵਿੱਚ ਹੀ ਉਹ ਅਕਾਲ ਪੁਰਖ ਵਾਹਿਗੁਰੂ ਗੁਰ ਪਰਮੇਸ਼ਰ ਜੀ ਨਿਹਾਲ ਕਰ ਦਿੰਦੇ ਨੇ, ਦੁੱਖਾਂ ਤੋਂ ਰਹਿਤ ਕਰ ਦਿੰਦੇ ਨੇ। ਔਰ ਮਹਾਰਾਜ ਕਹਿੰਦੇ ਊਣੇ ਸੁਬਰ ਭਰ, ਤੇ ਊਣਿਆਂ ਨੂੰ ਮਹਾਰਾਜ ਕਹਿੰਦੇ ਨੱਕਾ ਨੱਕ ਭਰ ਦਿੰਦੇ ਨੇ ਪਾਤਸ਼ਾਹ ਜੀ। ਕਹਿੰਦੇ ਮਨ ਕੋ ਹੋਏ ਸੰਤੋਖ ਧਿਆਈਐ ਸਦਾ ਹਰ। ਜੇ ਸਦਾ ਹੀ ਉਸ ਹਰੀ ਜੀ ਨੂੰ ਧਿਆਉਣਾ ਕਰੀਏ ਤੇ ਮਨ ਦੇ ਵਿੱਚ ਸੰਤੋਖ ਆਉਂਦਾ ਹੈ, ਸਬਰ ਆਉਂਦਾ ਹੈ। ਸੋ ਲੱਗਾ ਸਤਿਗੁਰ ਸੇਵ ਜਾ ਕੋ ਕਰਮ ਧੁਰ। ਸੋ ਲੱਗਾ ਸਤਿਗੁਰ ਸੇਵ ਅਰਥਾਤ ਕਿ ਉਹੀ ਗੁਰਮੁਖ ਗੁਰੂ ਪਿਆਰਾ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਦੇ ਵਿੱਚ ਲੱਗਾ ਹੈ। ਜਾ ਕੋ ਕਰਮ ਧੁਰ, ਧੁਰੋਂ ਹੀ ਜਿਹਦੇ ਮੱਥੇ ਦੇ ਵਿੱਚ ਕਰਮ ਪਾਇਆ ਹੈ ਪਾਤਸ਼ਾਹ ਜੀ ਨੇ, ਜਾਂ ਧੁਰੋਂ ਹੀ ਜਿਹਦੇ ਤੇ ਬਖਸ਼ਿਸ਼ ਕੀਤੀ ਹੈ। ਸੋ ਅੱਗੋਂ ਸੱਤਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਪੰਜਵਾਂ। ਲੱਗੜੀ ਸੁਥਾਨ ਜੋੜਨ ਹਾਰੈ ਜੋੜੀਆ, ਨਾਨਕ ਲਹਿਰੀ ਲੱਖ ਸਿਆਨ, ਡੁੱਬਣ ਦੇ ਨਾ ਮਾ ਪਿਰੀ। ਲੱਗੜੀ ਸੁਥਾਨ, ਮਹਾਰਾਜ ਕਹਿੰਦੇ ਸਾਡੀ ਬਿਰਤੀ, ਸਾਡੀ ਸੁਰਤੀ, ਸਾਡੀ ਪ੍ਰੀਤ ਸੁਥਾਨ ਅਰਥਾਤ ਸੋਹਣੇ ਥਾਵੇਂ ਲੱਗੀ ਹੈ, ਮਹਾਰਾਜ ਦੇ ਚਰਨਾਂ ਦੇ ਨਾਲ ਲੱਗੀ ਹੈ ਭਾਈ। ਔਰ ਕਿਵੇਂ ਲੱਗੀ ਹੈ? ਕਹਿੰਦੇ ਜੋੜਨ ਹਾਰੈ ਜੋੜੀਆ, ਉਹ ਜੋੜਨ ਹਾਰ ਪਰਮੇਸ਼ਰ ਜੀ ਨੇ ਆਪ ਹੀ ਸਾਡੀ ਸੁਰਤੀ ਬਿਰਤੀ ਜੋੜੀ, ਆਪ ਹੀ ਪ੍ਰੀਤ ਲਾਈ ਹੈ ਸਾਡੀ। ਕਹਿੰਦਾ ਨਾਨਕ ਲਹਿਰੀ ਲੱਖ ਸਿਆਨ, ਡੁੱਬਣ ਦੇ ਨਾ ਮਾ ਪਿਰੀ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਸਾਡੇ ਸਰੀਰ ਅਥਵਾ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਲੱਖਾਂ ਔਰ ਸੈਂਕੜੇ ਲਹਿਰਾਂ ਮਹਾਰਾਜ ਕਹਿੰਦੇ ਉੱਠ ਰਹੀਆਂ ਨੇ ਮਾਇਆ ਰੂਪ, ਡੁੱਬਣ ਦੇ ਨਾ ਮਾ ਪਿਰੀ। ਪਰੰਤੂ ਇਸ ਦੇ ਬਾਵਜੂਦ ਵੀ ਮੈਨੂੰ ਮੇਰਾ ਪਿਰੀ ਅਰਥਾਤ ਪਤੀ ਪਰਮੇਸ਼ਰ ਵਾਹਿਗੁਰੂ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਡੁੱਬਣ ਨਹੀਂ ਦਿੰਦਾ। ਮਹੱਲਾ ਪੰਜਵਾ। ਵਾਨ ਪਿਹਾਵਲੈ ਇਕ ਸਾਥੀ ਲੱਧਮਾ, ਦੁਖ ਹਰਤਾ ਹਰ ਨਾਮਾ। ਬਲ ਬਲ ਜਾਈ ਸੰਤ ਪਿਆਰੇ, ਨਾਨਕ ਪੂਰਨ ਕਾਮਾ। ਬਾਨ ਪਿਹਾਵਲੈ ਇਕ ਸਾਥੀ ਲੱਧਮ, ਬਾਨ ਜੰਗਲ ਨੂੰ ਕਹਿੰਦੇ ਨੇ, ਪਿਹਾਵਲੈ ਡਰਾਉਣੇ ਨੂੰ ਕਹਿੰਦੇ ਨੇ। ਆ ਸੰਸਾਰ ਰੂਪੀ ਡਰਾਉਣੇ ਸਮੁੰਦਰ ਦੇ ਵਿੱਚ ਸਾਨੂੰ ਇੱਕ ਸਾਥੀ ਲੱਭਾ, ਇੱਕ ਮਿੱਤਰ ਲੱਭਾ ਹੈ। ਉਹ ਕਿਹੜਾ? ਮਹਾਰਾਜ ਕਹਿੰਦੇ ਦੁੱਖ ਹਰਤਾ ਹਰ ਨਾਮਾ, ਦੁੱਖਾਂ ਨੂੰ ਦੂਰ ਕਰਨ ਵਾਲਾ ਹਰੀ ਦਾ ਨਾਮ ਹੀ ਸੱਚਾ ਸਾਥੀ ਹੈ ਸੰਸਾਰ ਰੂਪੀ ਸਮੁੰਦਰ ਦੇ ਵਿੱਚ ਭਾਈ। ਕਹਿੰਦੇ ਬਲ ਬਲ ਜਾਈ ਸੰਤ ਪਿਆਰੇ, ਨਾਨਕ ਪੂਰਨ ਕਾਮਾ। ਤੇ ਮੈਂ ਬਲਿਹਾਰ ਬਲਿਹਾਰ ਜਾਂਦੀ ਹਾਂ, ਸਦਕੇ ਸਦਕੇ ਕੁਰਬਾਨ ਕੁਰਬਾਨ ਜਾਂਦੀ ਹਾਂ ਪਿਆਰੇ ਸੰਤ ਸਤਿਗੁਰੂ ਤੋਂ। ਨਾਨਕ ਪੂਰਨ ਕਾਮਾ, ਤੇ ਮੇਰੇ ਸਾਰੇ ਕੰਮ ਹੀ ਪੂਰਨ ਹੁੰਦੇ ਨੇ ਸਤਿਗੁਰੂ ਪਾਤਸ਼ਾਹ ਜੀਆਂ ਦੇ ਸਦਕਾ। ਸੋ ਅੱਗੋਂ ਪੌੜੀ ਸੱਤਵੀਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਵਾਰ ਦੀ ਪੌੜੀ। ਪਾਈਅਨ ਸਭ ਨਿਧਾਨ ਤੇਰਾ ਰੰਗ ਰਤਿਆ, ਨਾ ਹੋਵੀ ਪਛੋਤਾਉ ਤੁਧਨੋ ਜਪਤਿਆ। ਪਾਈਅਨ ਸਭ ਨਿਧਾਨ ਤੇਰਾ ਰੰਗ ਰਤਿਆ। ਮਹਾਰਾਜ ਕਹਿੰਦੇ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੇਰੇ ਰੰਗ ਦੇ ਵਿੱਚ ਰੰਗਿਆ ਹੋਇਆ, ਤੇਰੇ ਪ੍ਰੇਮ ਦੇ ਵਿੱਚ ਰੰਗਿਆ ਹੋਇਆ ਸਾਰੇ ਨਿਧਾਨ ਅਰਥਾਤ ਖਜ਼ਾਨੇ ਹੀ ਪਾ ਲਈਦੇ ਨੇ, ਦੁਨੀਆ ਦੇ ਕੁੱਲ ਖਜ਼ਾਨੇ ਪਾ ਲਈਦੇ ਨੇ ਤੇਰੇ ਪ੍ਰੇਮ ਦੇ ਵਿੱਚ ਰੰਗਿਆ ਹੋਇਆ। ਕਹਿੰਦੇ ਨਾ ਹੋਵੀ ਪਛੋਤਾਉ ਤੁਧਨੋ ਜਪਤਿਆ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਜੇ ਤੈਨੂੰ ਜਪਣਾ ਕਰੀਏ ਤਾਂ ਪਛਤਾਵਾ ਨਹੀਂ ਹੁੰਦਾ, ਕੋਈ ਝੋਰਾ ਨਹੀਂ ਹੁੰਦਾ। ਕਹਿੰਦੇ ਪਹੁੰਚ ਨਾ ਸਕੈ ਕੋਏ ਤੇਰੀ ਟੇਕ ਜਾਣਾ। ਜਿਨ੍ਹਾਂ ਜਨਾਂ ਨੂੰ, ਜਿਨ੍ਹਾਂ ਦਾਸਾਂ ਨੂੰ ਤੇਰੀ ਟੇਕ ਤੇਰੀ ਓਟ ਹੈ ਨਾ, ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਤਾਈਂ ਕੋਈ ਵੀ ਜੀਵ ਪਹੁੰਚ ਨਹੀਂ ਸਕਦਾ, ਕੋਈ ਅੱਪੜ ਨਹੀਂ ਸਕਦਾ। ਕਹਿੰਦਾ ਗੁਰ ਪੂਰੈ ਵਾਹ ਵਾਹ ਸੁਖ ਲਹਾਂ ਚਿਤਾਰ ਮਨ।
ਗੁਰ ਪੂਰੇ ਵਾਹ ਵਾਹ ਧੰਨ ਧੰਨ ਪੂਰਾ ਸਤਿਗੁਰੂ ਪਾਤਸ਼ਾਹ। ਸੁਖ ਲਹਾਂ ਚਿਤਾਰ ਮਨ, ਮਨ ਦੇ ਵਿੱਚ ਪੂਰੇ ਸਤਿਗੁਰੂ ਨੂੰ ਚੇਤੇ ਕਰਕੇ ਨਾ ਚਿਤਾਰ ਕੇ ਤੇ ਮੈਂ ਸੁੱਖ ਨੂੰ ਲਹਾਂ ਅਰਥਾਤ ਲੱਭ ਲਵਾਂ, ਸੁੱਖ ਨੂੰ ਲੈਣਾ ਕਰਾਂ, ਪ੍ਰਾਪਤ ਕਰਨਾ ਕਰਾਂ। ਕਹਿੰਦਾ ਗੁਰ ਪਹਿ ਸਿਫਤ ਭੰਡਾਰ ਕਰਮੀ ਪਾਈਐ, ਸਤਿਗੁਰ ਨਦਰ ਨਿਹਾਲ ਬਹੁੜ ਨਾ ਧਾਈਐ। ਗੁਰ ਪਹਿ ਸਿਫਤ ਭੰਡਾਰ ਕਰਮੀ ਪਾਈਐ। ਗੁਰੂ ਮਹਾਰਾਜ ਜੀਆਂ ਦੇ ਦਰ ਤੇ ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਦੇ ਭੰਡਾਰੇ ਭਰੇ ਪਏ ਨੇ। ਕਰਮੀ ਪਾਈਐ, ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਦੁਆਰਾ ਮਿਲਦੇ ਨੇ ਭਾਈ। ਜਾਂ ਕਰਮ ਬਹੁਤ ਭਾਗ ਬਹੁਤ ਵੱਡੇ ਹੋਣ ਤੇ ਫੇਰ ਗੁਰੂ ਦੇ ਦਰ ਤੋਂ ਹਰੀ ਦੀ ਸਿਫਤ ਸਲਾਹ ਦੇ ਭੰਡਾਰੇ ਮਿਲਦੇ ਨੇ ਭਾਈ। ਸਤਿਗੁਰ ਨਦਰ ਨਿਹਾਲ ਬਹੁੜ ਨਾ ਧਾਈਐ। ਜੇ ਕਿਤੇ ਸਤਿਗੁਰੂ ਪਾਤਸ਼ਾਹ ਆਪਣੀ ਨਜ਼ਰ ਦੇ ਨਾਲ ਨਿਹਾਲ ਕਰ ਦੇਣ ਗੁਰਮੁਖਾਂ ਗੁਰੂ ਪਿਆਰਿਆਂ ਨੂੰ, ਤਾਂ ਫਿਰ ਮਹਾਰਾਜ ਕਹਿੰਦੇ ਬਹੁੜ ਨਾ ਧਾਈਐ, ਦੁਬਾਰਾ ਦੁਬਾਰਾ ਧਾਈਦਾ ਨਹੀਂ, ਭੱਜੇ ਨਹੀਂ ਫਿਰੀਦਾ, ਭਟਕੀਦਾ ਨਹੀਂ। ਕਹਿੰਦੇ ਰੱਖੈ ਆਪ ਦਇਆਲ ਕਰ ਦਾਸਾ ਆਪਣੇ, ਹਰ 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 ਨਾਮ ਜੀਵਾਂ ਸੁਣ ਸੁਣੈ। ਰੱਖੈ ਆਪ ਦਇਆਲ ਕਰ ਦਾਸਾ ਆਪਣੇ। ਮਹਾਰਾਜ ਕਹਿੰਦੇ ਉਹ ਦਇਆ ਦੇ ਘਰ ਪਰਮੇਸ਼ਰ ਜੀ ਆਪ ਹੀ ਰੱਖਣਾ ਕਰਦੇ ਨੇ, ਰਾਖੀ ਕਰਨੀ ਕਰਦੇ ਨੇ। ਕਿਹਨਾਂ ਦੇ ਕਰ ਦਾਸਾ ਆਪਣੇ, ਦਾਸਾਂ ਨੂੰ ਆਪਣੇ ਚਾਕਰਾਂ ਨੂੰ ਆਪਣੇ ਬਣਾ ਕੇ ਉਹਨਾਂ ਦੀ ਰਾਖੀ ਕਰਨੀ ਕਰਦੇ ਹਨ। ਕਹਿੰਦੇ ਹਰ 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 ਨਾਮ ਜੀਵਾਂ ਸੁਣ ਸੁਣੈ। ਇਹ ਹਰੀ ਹਰੀ ਜੀ, ਹਰੀ ਹਰੀ ਜੀ, ਮੈਂ ਤੁਹਾਡੇ ਨਾਮ ਨੂੰ ਸੁਣ ਸੁਣ ਕੇ ਜੀਣਾ ਕਰਦਾ ਹਾਂ। ਕਹਿੰਦੇ ਰੱਖੈ ਆਪ ਦਇਆਲ ਕਰ ਦਾਸਾ ਆਪਣੇ, ਹਰ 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 ਨਾਮ ਜੀਵਾਂ ਸੁਣ ਸੁਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।